ਸਵਾਗਤ ਹੈ ਜੀ ਤੁਹਾਡਾ E Market Patiala ਤੇ। ਜਿਨ੍ਹਾਂ ਵੀਰਾਂ ਭੈਣਾਂ ਨੂੰ ਸ਼ੂਗਰ ਦੀ ਪ੍ਰੋਬਲਮ ਹੈ, ਸ਼ੂਗਰ ਦੇ ਨਾਲ ਜਿਨ੍ਹਾਂ ਦਾ ਕਾਫੀ ਜ਼ਿਆਦਾ ਜਿਹੜੀ ਹੈਗੀ ਆ ਵੀਕਨੈਸ ਆ ਚੁੱਕੀ ਹੈ, ਜਿਨ੍ਹਾਂ ਨੂੰ ਕਾਫੀ ਜ਼ਿਆਦਾ ਘਬਰਾਹਟ ਰਹਿੰਦੀ ਹੈ, ਬਾਰ-ਬਾਰ ਬਾਥਰੂਮ ਜਾਣਾ ਪੈਂਦਾ ਹੈ ਤੇ ਜਾਂ ਉਹਨਾਂ ਦਾ ਜਿਹੜਾ ਸ਼ੂਗਰ ਲੈਵਲ ਹੈ ਕਾਫੀ ਜ਼ਿਆਦਾ ਅਪ ਚੱਲਿਆ ਜਾਂਦਾ ਕੁਛ ਵੀ ਮਿੱਠਾ ਖਾਣ ਨਾਲ, ਤੇ ਉਹਨਾਂ ਲਈ ਇਹ ਵੀਡੀਓ ਹੈ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿਸੇ ਦਾ ਭਲਾ ਹੋ ਸਕੇ। ਉਹਨਾਂ ਵੀਰਾਂ ਲਈ ਆਪਾਂ ਇੱਕ ਐਦਾਂ ਦੀ ਡਿਵਾਈਸ ਲੈ ਕੇ ਆਏ ਹਾਂ ਜੀ, ਜਿਨ੍ਹਾਂ ਨੂੰ ਸ਼ੂਗਰ ਦੀ ਦਿੱਕਤ ਹੈ, ਬਿਨਾਂ ਜਿਹੜਾ ਹੈਗਾ ਤੁਸੀਂ ਕੋਈ ਟੈਬਲੇਟ ਲਏ, ਬਿਨਾਂ ਕਿਸੇ ਪਰਹੇਜ਼ ਤੋਂ ਜਾਂ ਬਿਨਾਂ ਕਿਸੇ ਐਕਸਰਸਾਈਜ਼ ਦਾ ਉਹ ਤੁਸੀਂ ਕੰਟਰੋਲ ਕਰ ਸਕਦੇ ਹੋ ਜੀ। ਸ਼ੂਗਰ ਲੈਵਲ ਕੰਟਰੋਲ ਕਰ ਸਕਦੇ ਹੋ ਤੁਸੀਂ ਬਹੁਤ ਹੀ ਆਸਾਨੀ ਦੇ ਨਾਲ, ਬਿਨਾਂ ਕਿਸੇ ਪਰਹੇਜ਼ ਤੋਂ ਤੇ ਬਿਨਾਂ ਕਿਸੇ ਟੈਬਲੇਟ ਲਏ। ਤੁਸੀਂ ਕੀ ਕਰਨਾ ਹੈ ਜੀ, ਸਵੇਰੇ ਤੁਸੀਂ ਇੱਕ ਵਾਰੀ ਆਪਣਾ ਖਾਣਾ ਖਾਣ ਤੋਂ ਬਾਅਦ ਆਪਣਾ ਸ਼ੂਗਰ ਲੈਵਲ ਟੈਕ ਚੈੱਕ ਕਰ ਲਿਓ ਤੇ ਉਸ ਤੋਂ ਬਾਅਦ ਆਪਾਂ ਤੁਹਾਡੇ ਲਈ ਜਿਹੜੀ ਇਹ ਡਿਵਾਈਸ ਲੈ ਕੇ ਆਏ ਆ, ਤੁਸੀਂ ਇਹਨੂੰ ਆਪਣੇ ਜਿਹੜਾ ਹੈਗਾ ਹੈਂਡ ਦੇ ਉੱਤੇ, ਹੱਥ ਦੇ ਉੱਤੇ ਆਪਾਂ ਇੱਦਾਂ ਜਿਹੜੀ ਹੈਗੀ ਆ ਇਹਨੂੰ ਲਗਾ ਲੈਣਾ ਆ। ਦੋ ਤੋਂ ਢਾਈ ਘੰਟੇ ਬਾਅਦ ਤੁਸੀਂ ਇਹਨੂੰ ਲਗਾ ਕੇ ਰੱਖਣਾ। ਇਸ ਤੋਂ ਬਾਅਦ ਤੁਸੀਂ ਫਿਰ ਆਪਣਾ ਜਿਹੜਾ ਸ਼ੂਗਰ ਲੈਵਲ ਤੁਸੀਂ ਚੈੱਕ ਕਰਨਾ ਮਸ਼ੀਨ ਦੇ ਉੱਤੇ। ਤੁਹਾਨੂੰ ਇਹਦਾ ਇਫੈਕਟ ਜਿਹੜਾ ਹੈਗਾ ਆ, ਤੁਹਾਨੂੰ ਪਹਿਲੇ ਦਿਨ ਤੋਂ ਹੀ ਜਿਹੜਾ ਇਹਦੇ ਪ੍ਰਭਾਵ ਤੁਹਾਨੂੰ ਪਤਾ ਲੱਗ ਜਾਣਗੇ। ਤੇ ਇਹ ਪ੍ਰੋਡਕਟ ਨੂੰ ਖਰੀਦਣ ਲਈ ਤੁਸੀਂ ਸਾਨੂੰ ਦਿੱਤੇ ਗਏ ਨੰਬਰ ਦੇ ਉੱਤੇ ਕਾਲ ਜਾਂ WhatsApp ਕਰ ਸਕਦੇ ਹੋ ਤੇ ਇਹਦੀ delivery all over India delivery ਹੋ ਜਾਏਗੀ। ਜਿੱਥੇ ਕਿਤੇ ਵੀ ਚਾਹੀਦਾ ਤੁਹਾਨੂੰ ਇਹ ਮਿਲ ਜਾਏਗਾ। ਹੰਡਰਡ ਐਂਡ ਵਨ ਪਰਸੈਂਟ ਕੰਮ ਕਰਦਾ ਇਹ। ਕਾਫੀ ਦਿਨਾਂ ਦੀ ਟੈਸਟਿੰਗ ਤੋਂ ਬਾਅਦ ਜਿਹੜੀ ਹੈਗੀ ਆ ਇਹ ਚੀਜ਼ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਵੀਡੀਓ ਨੂੰ ਤੁਸੀਂ ਸ਼ੇਅਰ ਕਰ ਦਿਓ ਉਹਨਾਂ ਵੀਰਾਂ ਤੱਕ ਜਿਨ੍ਹਾਂ ਨੂੰ ਸ਼ੂਗਰ ਦੀ ਦਿੱਕਤ ਹੈਗੀ ਹੈ, ਤੇ ਤੁਸੀਂ ਸਾਨੂੰ ਫੋਨ ਜਾਂ WhatsApp ਕਾਲ ਕਰ ਸਕਦੇ ਹੋ।